ਵੱਡੀ ਘਟਨਾ ਨਾਲ ਦਹਿਲ ਗਿਆ ਪੰਜਾਬ।
ਹੈ ਤੇ ਜੋ ਮਰਨ ਵਾਲਿਆਂ ਦੇ ਵਿੱਚੋਂ ਪਹਿਚਾਣ ਹੋਈ ਹੈ, ਜੋ ਲੜਕਾ ਸੀਗਾ ਉਹਦੇ ਪ੍ਰਵਿੰਦਰ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਅਹ, ਕੌਂਕੇ।
ਘਰ ਚੋਂ ਮਿਲੀ ਕੁੜੀ ਮੁੰਡੇ ਦੀ ਲਾਸ਼।
ਇੱਕ ਕੁੜੀ ਸੀਗੀ ਉਹਦੇ, ਉਹਦੀ ਉਮਰ ਕਰੀਬ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿੱਚ ਅਤੇ ਨਾਮ ਉਹਦਾ ਬਲਜੀਤ ਕੌਰ ਪੁੱਤਰੀ ਕੁਲਦੀਪ ਸਿੰਘ। ਉਹ ਪਹਿਲੀ ਨਜ਼ਰੇ ਦੇਖਣ ਤੇ ਲੱਗਦਾ ਕਿ ਇਹ ਸੁਸਾਈਡ ਕੇਸ ਆ।
ਘਟਨਾ ਨੂੰ ਲੈ ਕੇ ਇਲਾਕੇ 'ਚ ਫੈਲੀ ਦਹਿਸ਼ਤ।
ਲੱਗਿਆ ਵੈਸੇ ਮੁੰਡੇ ਦੇ ਪਰਿਵਾਰ ਤੋਂ ਪਤਾ ਲੱਗਿਆ ਕਿ ਇਹਦੇ ਨਾਲ ਰਹਿੰਦੀ ਸੀਗੀ।
ਜੀ ਹਾਂ, ਇੱਕ ਵੱਡੀ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ। ਬਰਨਾਲਾ ਦੇ ਪਿੰਡ ਟੱਲੇਵਾਲ 'ਚ ਇੱਕ ਘਰ 'ਚੋਂ ਸ਼ੱਕੀ ਹਾਲਾਤਾਂ 'ਚ ਕੁੜੀ ਮੁੰਡੇ ਦੀਆਂ ਲਾਸ਼ਾਂ ਮਿਲੀਆਂ ਨੇ। ਜਾਣਕਾਰੀ ਮੁਤਾਬਕ ਮੁੰਡੇ ਦੀ ਲਾਸ਼ ਕਮਰੇ 'ਚ ਪੱਖੇ ਨਾਲ ਲਟਕਦੀ ਮਿਲੀ ਹੈ, ਜਦਕਿ ਕੁੜੀ ਦੀ ਲਾਸ਼ ਉਸੇ ਕਮਰੇ 'ਚ ਬੈੱਡ ਤੇ ਪਈ ਸੀ। ਇਸ ਘਟਨਾ ਦਾ ਪਤਾ ਲੱਗਦੇ ਹੀ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ, ਪੂਰਾ ਇਲਾਕਾ ਸਹਿਮ ਉੱਠਿਆ। ਮ੍ਰਿਤਕ ਇਸ ਨੌਜਵਾਨ ਦਾ ਨਾਮ ਪ੍ਰਵਿੰਦਰ ਸਿੰਘ ਦੱਸਿਆ ਜਾ ਰਿਹਾ, ਜੋ ਲੁਧਿਆਣਾ ਦੇ ਪਿੰਡ ਕੌਂਕੇ ਦਾ ਰਹਿਣ ਵਾਲਾ ਸੀ, ਜਦਕਿ ਮ੍ਰਿਤਕ ਲੜਕੀ ਦਾ ਨਾਮ ਬਲਜੀਤ ਕੌਰ ਦੱਸਿਆ ਜਾ ਰਿਹਾ, ਜੋ ਜਗਰਾਉਂ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ।
ਸੁਬਾਹ ਅੱਜ ਇੱਕ ਫੋਨ ਮੌਸੂਲ ਹੋਇਆ ਸੀਗਾ ਸਾਨੂੰ, ਜਿਹਨੇ ਦੱਸਿਆ ਕਿ ਇੱਕ ਘਰ ਦੇ ਵਿੱਚ ਦੋ ਡੈੱਡ ਬੋਡੀਜ਼ ਨੇ। ਸੋ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕੀਤਾ, ਫੋਰੈਂਸਿਕ ਟੀਮ ਬੁਲਾਈ ਤੇ ਮੌਕੇ ਤੋਂ ਐਵੀਡੈਂਸ ਕਲੈਕਸ਼ਨ ਕੀਤੀ ਹੈ ਤੇ ਜੋ ਮਰਨ ਵਾਲਿਆਂ ਦੇ ਵਿੱਚੋਂ ਪਹਿਚਾਣ ਹੋਈ ਹੈ, ਜੋ ਲੜਕਾ ਸੀਗਾ ਉਹਦੇ ਪ੍ਰਵਿੰਦਰ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਅਹ, ਕੌਂਕੇ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਸੀ। ਕਰੀਬ ਕਰੀਬ ਉਮਰ ਤੀਹ ਕੁ ਸਾਲ ਅ, ਜਾਪਦੀ ਹੈ। ਜੋ ਸਾਥ ਇੱਕ ਕੁੜੀ ਸੀਗੀ ਉਹਦੇ, ਉਹਦੀ ਉਮਰ ਕਰੀਬ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿੱਚ ਅਤੇ ਨਾਮ ਉਹਦਾ ਬਲਜੀਤ ਕੌਰ ਪੁੱਤਰੀ ਕੁਲਦੀਪ ਸਿੰਘ ਅ, ਵਾਸੀ ਅਲੀਗੜ੍ਹ ਜ਼ਿਲ੍ਹਾ ਜਗਰਾਉਂ ਦੀ ਰਹਿਣ ਵਾਲੀ।
ਸਰ, ਇਹਨਾਂ ਦੀ ਮੌਤ ਦੇ ਕਾਰਨ ਕੀ ਹੈਗੇ, ਕਿਵੇਂ ਮੌਤ ਹੋਈ ਹੈ ਸਰ ਇਹਨਾਂ ਦੀ?
ਅ, ਜੋ ਪਹਿਲੀ ਨਜ਼ਰੇ ਦੇਖਣ ਤੇ ਲੱਗਦਾ ਕਿ ਇਹ ਸੁਸਾਈਡ ਕੇਸ ਆ। ਉਹ ਮੁੰਡੇ ਨੂੰ ਖੁਦ ਹੈਂਗਿੰਗ ਦੇ ਵਿੱਚ ਪਾਇਆ ਗਿਆ ਹੈਗਾ ਤੇ ਕੁੜੀ ਦੀ ਡੈੱਡ ਬੋਡੀ ਸੇਮ ਬੈੱਡ ਦੇ ਉੱਤੇ ਲੇਟੀ ਹੋਈ ਹੈ।
ਸਰ, ਆਪਸ 'ਚ ਕੋਈ ਰਿਸ਼ਤਾ ਸਾਹਮਣੇ ਆਇਆ ਸਰ ਇਹਨਾਂ ਦੋਵਾਂ ਦਾ ਜੀ? ਕੀ ਰਿਸ਼ਤਾ ਸੀਗਾ ਸਰ?
ਤੇ ਹਾਲੇ ਤੱਕ ਤਾਂ ਕੁਛ ਨਹੀਂ ਪਤਾ ਲੱਗਿਆ। ਵੈਸੇ ਮੁੰਡੇ ਦੇ ਪਰਿਵਾਰ ਤੋਂ ਪਤਾ ਲੱਗਿਆ ਕਿ ਇਹਦੇ ਨਾਲ ਰਹਿੰਦੀ ਸੀਗੀ ਤੇ ਇੱਥੇ ਰਹਿ ਰਹੇ ਸੀ, ਇੱਥੇ ਦੁਕਾਨ ਦਕੂਨ ਕਰਨੀ ਸੀ ਕੋਈ ਇਹਨਾਂ ਨੇ ਬਰਗਰਾਂ ਦੀ।
ਸਰ, ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਲੇ ਕੁੜੀ ਦੇ ਪਰਿਵਾਰਕ ਮੈਂਬਰ ਆ ਰਹੇ ਨੇ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਉਹ ਆਪਾਂ ਅਮਲ 'ਚ ਲਿਆਵਾਂਗੇ।
ਮੁੱਢਲੀ ਜਾਣਕਾਰੀ 'ਚ ਸਾਹਮਣੇ ਆ ਰਿਹਾ ਕਿ ਦੋਵਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਹੋ ਸਕਦੀ ਹੈ, ਪਰ ਪੁਲਿਸ ਵੱਲੋਂ ਦੋਵਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਹਰ ਐਂਗਲ ਤੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਦੋਵਾਂ ਦੀ ਮੌਤ ਆਖਰ ਹੋਈ ਕਿਵੇਂ ਹੈ, ਪਿੱਛੇ ਦੀ ਆਖਰ ਵਜ੍ਹਾ ਕੀ ਰਹੀ ਹੈ, ਆਖਰ ਦੋਵਾਂ ਵਿਚਾਲੇ ਦਾ ਰਿਸ਼ਤਾ ਕੀ ਸੀ, ਇਸ ਦਾ ਵੀ ਪੁਲਿਸ ਵੱਲੋਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।